ਖਾਲਿਸਤਾਨੀ ਜਾਂ ਜੋਕਰ, ਇਹ ਵੀਰੋ ਆਪਣੇ ਪੋਸਟਰ ਤੇ ਲਿਖਿਆ, ਤੇ ਹੁਣ ਮੈਂ ਤੁਹਾਨੂੰ ਇਹਦਾ ਮਤਲਬ ਸਮਝਾਉਣਾ ਕਿ ਖਾਲਿਸਤਾਨੀ ਕੌਣ ਆ ਤੇ ਜੋਕਰ ਕੌਣ ਆ। ਇਹ ਵੀਰੋ ਜਦੋਂ ਮਤਲਬ ਇਹ ਆਰਗੇਨਾਈਜੇਸ਼ਨ ਚੱਲੀ ਆ ਤੇ ਉਦੋਂ ਪੰਜਾਬ ਦਾ ਇਹਨਾਂ ਨੇ ਨਸ਼ਾ ਹਟਾਇਆ ਖਾਲਿਸਤਾਨੀਆਂ ਨੇ। ਫਿਰ ਜਿਹੜਾ ਸਰਕਾਰੀ ਹਫਤਾ, ਪੁਲਿਸ ਦਾ ਹਫਤਾ ਦੁਕਾਨਦਾਰਾਂ ਕੋਲ ਲਿਆ ਜਾਂਦਾ ਸੀ, ਭਾਵੇਂ ਉਹ ਹਿੰਦੂ ਸੀ, ਸਿੱਖ ਸੀ, ਕੌਣ ਸੀ, ਉਹ ਇਹਨਾਂ ਨੇ ਹਟਵਾਇਆ। ਫਿਰ ਇਹਨਾਂ ਨੇ ਜਿਹੜੇ ਵੱਡੇ ਵੱਡੇ ਵਿਆਹ ਨਹੀਂ ਹੁੰਦੇ ਸੀ, ਉਹ ਇਹਨਾਂ ਨੇ ਗਿਆਰਾਂ ਬੰਦੇ ਫਿਕਸ ਕੀਤੇ। ਦਾਜ ਜਿਹੜਾ ਸੀ, ਉਹ ਦਾਜ ਦੀ ਪ੍ਰਥਾ ਇਹਨਾਂ ਬੰਦ ਕੀਤੀ। ਤੇ ਇਸ ਤਰ੍ਹਾਂ ਬੜੇ ਮਤਲਬ ਉਦੋਂ ਪਹਿਲੋਂ ਰੈਵੋਲੂਸ਼ਨ ਲਿਆਂਦੇ ਪੰਜਾਬ 'ਚ। ਹਾਂਜੀ, ਫਿਰ ਸਰਕਾਰੀ ਏਜੰਡੇ ਅਨੁਸਾਰ ਫਿਰ ਵਿੱਚ ਜੋਕਰ ਵਾੜੇ ਗਏ ਨਕਲੀ, ਤੇ ਉਹ ਜਿਹੜੀ ਆਰਗੇਨਾਈਜੇਸ਼ਨ ਸੀ, ਸੰਸਥਾ ਸੀ, ਉਹ ਜੋ ਵੀ ਸੀਗਾ ਉਹਨੂੰ ਬਦਨਾਮ ਕਰਤਾ ਹੈ। ਤੇ ਇਹ ਉਸੇ ਹੀ ਲੜੀਵਾਰ ਕੰਸੈਪਟ ਦਾ ਨਤੀਜਾ ਇਹ ਚਮਕੀਲਾ ਫਿਲਮ ਆ, ਜਿਹਦੇ ਵਿੱਚ ਉਹ ਤਿੰਨ ਤਿੰਨ ਪਹਾੜੇ ਦੇ ਐਕਟਰ ਤਿੰਨ ਤਿੰਨ ਹਜ਼ਾਰ ਦੇ ਲੈ ਕੇ ਉਹਨਾਂ ਕੋਲ ਜੋ ਮਰਜ਼ੀ ਕਰਵਾ ਲਓ, ਤੇ ਲੋਕਾਂ ਨੇ ਵੇਖਣਾ ਉਹ ਸੱਚ ਆ। ਹੁਣ ਜਿੱਥੇ ਵੀ ਉਹ ਵੇਖਿਆ ਜਾਊਗਾ, ਉਹ ਦੇਖੋ ਤੀਨ ਖਾਲਿਸਤਾਨੀ, ਉਹ ਚਮਕੀਲੇ ਕੋ ਮਾਰ ਰਹੇ, ਹਫਤਾ ਲੈ ਰਹੇ, ਲੂਟ ਰਹੇ, ਇਹ ਉਹ। ਯਾਰ ਇਹ ਨਾ ਇੱਕ ਦਲਜੀਤਾ ਤੇ ਹੈ ਹੀ ਵਿਦੇਸ਼ੀ ਏਜੰਸੀਆਂ ਦਾ ਵਿਕਿਆ ਹੋਇਆ ਆ। ਤੇ ਇਹ ਇਹ ਪੰਜਾਬ ਦੇ ਲੋਕ ਕੀ ਆ, ਜਿਹਨੇ ਪੱਗ ਬੰਨ੍ਹ ਲਈ ਲੋਕਾਂ ਕਹਿਣਾ ਆਹ ਬੰਦਾ ਸਾਡਾ। ਉਹ ਭਾਈ ਸਿਆਣੇ ਬਣੋ, ਇਹ ਫਿਲਮ ਬੜਾ ਵੱਡਾ ਪ੍ਰੋਪਗੈਂਡਾ ਹੈ, ਪੰਜਾਬ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ। ਇਹ 'ਚ ਚਮਕੀਲਾ ਨਹੀਂ ਦਿਖਾਇਆ ਗਿਆ, ਚਮਕੀਲੇ ਨੂੰ ਸਿਰਫ ਅੱਗੇ ਰੱਖ ਕੇ ਪੰਜਾਬ ਦੇ ਲੋਕਾਂ ਨੂੰ ਨੈਗੇਟਿਵ ਦਿਖਾਇਆ ਗਿਆ। ਪੰਜਾਬ ਦਾ ਮਾਹੌਲ ਬੜਾ ਮਾੜਾ, ਇੱਥੇ ਜਿਹੜੇ ਖਾਲਿਸਤਾਨੀ ਹੁੰਦੇ ਆ, ਜਿਹੜੇ ਸਿੱਖ ਧਰਮ ਦੇ ਜਾਂ ਜੋ ਵੀ ਆ, ਉਹ ਬੜੇ ਗੁੰਡੇ ਆ, ਉਹ ਹਫਤੇ ਲੈਂਦੇ ਆ, ਉਹਨਾਂ ਨੇ ਤੇ ਚਮਕੀਲਾ ਮਾਰਤਾ ਸੀ ਉਹਦੇ ਕੋਲ ਪੈ ਮਤਲਬ ਕਿ ਇਹੋ ਜਿਹਾ ਕੰਸੈਪਟ ਕ੍ਰੀਏਟ ਕੀਤਾ ਗਿਆ ਵੀ ਪੰਜਾਬੀ ਲੋਕ ਬਦਨਾਮ ਹੋ ਜਾਣ, ਲੋਕ ਵਿਦੇਸ਼ਾਂ 'ਚ, ਦੇਸ਼ਾਂ 'ਚ, ਹਰ ਜਗ੍ਹਾ ਪੰਜਾਬੀਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣ। ਤਾਂ ਦਲਜੀਤ ਨੇ ਕੀ ਆ, ਚਾਰ ਵਾਰ ਗੁਰਦੁਆਰੇ ਮੱਥਾ ਟੇਕ ਲਿਆ ਤੇ ਉਹ ਲੋਕੀ ਦਾ ਇਹ ਤੇ ਆਪਣਾ ਬੰਦਾ। ਉਹ ਭਾਈ ਉਹ ਸਭ ਤੋਂ ਵੱਡਾ ਬਹਿਰੂਪੀਆ ਆ ਦਲਜੀਤਾ, ਸਭ ਤੋਂ ਵੱਡਾ ਬਹਿਰੂਪੀਆ। ਉਹ ਪੰਜਾਬ ਦੇ ਲੋਕੋ ਸਿਆਣੇ ਬਣੋ, ਆਪਣਾ ਆਈਕਿਊ ਲੈਵਲ ਯਾਰ ਥੋੜਾ ਸਟਰੋਂਗ ਕਰੋ, ਥੋੜਾ ਸਟਰੋਂਗ ਕਰੋ। ਜਾਂ ਤੇ ਸਭ ਵਿਖਾਉਂਦੇ ਵੀ ਜਿਹੜੇ ਖਾਲਿਸਤਾਨੀ ਹੁੰਦੇ ਸੀ ਉਹ ਆਹ ਹੁੰਦੇ ਸੀ ਤੇ ਵਿੱਚ ਉਹਨਾਂ ਦੇ ਗੁੰਡੇ ਰਲ ਗਏ ਤੇ ਉਹ ਆਹ ਕੰਮ ਕਰਦੇ ਸੀ, ਉਹਨਾਂ ਚਮਕੀਲਾ ਮਾਰਤਾ, ਜਾਂ ਤੇ ਇਹ ਗੱਲ ਦਿਖਾਓ ਨਾ।
ਇੱਥੇ ਨਾ ਸਿੱਧਾ ਮਤਲਬ ਜੇ ਖਾਲਿਸਤਾਨੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜੇ ਪਹਿਲਾਂ ਹੁੰਦੇ ਸੀ, ਜਿਹੜੇ ਸੱਚੇ ਸੁੱਚੇ ਹੁੰਦੇ ਸੀ ਬੰਦੇ, ਹੈਨਾ? ਲੋਕਾਂ ਤੇ ਉਹੀ ਸਮਝ ਰਿਹਾ ਨਾ ਯਾਰ, ਸਿਆਣੇ ਬਣੋ ਪੰਜਾਬ ਦੇ ਲੋਕੋ, ਬਾਹਲੇ ਹੀ ਭੋਲੇ ਆ ਯਾਰ, ਬਾਹਲੇ ਹੀ ਭੋਲੇ ਆ। ਐਦਾਂ ਹੀ ਯਾਰ ਲੋਕ ਲੁੱਟ ਲੁੱਟ ਲੈ ਗਏ ਹੈਂ। ਹਾਲਤ ਕੀ ਹੋ ਗਈ? ਹਾਲਤ ਇਹ ਹੋ ਗਈ, ਅੱਜ ਜੋ ਪੰਜਾਬ ਦੀ ਜਵਾਨੀ ਆ ਉਹ ਵਿਦੇਸ਼ਾਂ 'ਚ ਦਿਹਾੜੀ ਕਰਨ ਡਈ ਆ। ਤੀਹ ਤੀਹ ਪੰਜਾਹ ਪੰਜਾਹ ਕਿੱਲੇ ਵਾਲਾ ਜਿਹੜਾ ਕਿਸਾਨ ਆ ਉਹ ਵੀ ਭੁੱਖਾ ਮਰਨ ਡਿਆ। ਮਜ਼ਦੂਰਾਂ ਕੋਲ ਮਜ਼ਦੂਰੀ ਹੈ ਨਹੀਂ, ਕਿਸਾਨੀ ਫੇਲ ਹੋਈ ਪਈ ਆ ਤੇ ਜ- ਅੱਧੇ ਮੁੰਡੇ ਨਸ਼ੇੜੀ ਹੋ ਗਏ, ਬਾਕੀ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਡਏ, ਕੁੜੀਆਂ ਮੰਡੀਆਂ 'ਚ ਬਹਿ ਗਈਆਂ, ਨਸ਼ੇੜੀ ਹੋ ਗਈਆਂ ਤੇ ਤੇ ਬਚਿਆ ਕੀ, ਹੈਨਾ? ਤੇ ਬ- ਭਈਏ ਆ ਕੇ ਇੱਥੇ ਆ ਸਰਦਾਰ ਬਣੀ ਜਾਂਦੇ ਆ, ਲੈ ਕੇ ਜ਼ਮੀਨਾਂ ਖਰੀਦੀ ਜਾਂਦੇ ਆ। ਉਹ ਯਾਰ ਸਿਆਣੇ ਬਣੋ, ਯਾਰ ਸਿਆਣੇ ਬਣੋ, ਆ ਦਲਜੀਤੇ ਵਰਗਿਆਂ ਨੂੰ ਸਮਝੋ। ਤੇ ਵੀਰੋ ਫਿਲਮ ਜਿਹੜੀ ਆ ਨਾ, ਮੈਂ ਹੁਣ ਇਹੋ ਹੀ ਕਹੂੰਗਾ, ਇਹ ਫਿਲਮ ਨਹੀਂ ਬਣਾਈ ਗਈ। ਚਮਕੀਲਾ ਬਹੁਤ ਜੈਂਟਲਮੈਨ ਬੰਦਾ ਸੀ, ਉਹ ਗਾਣੇ ਉਹਨੇ ਠੀਕ ਆ ਕੁਝ ਗਾਏ ਹੋ ਜਾ, ਪਰ ਉਹ ਕਿਰਦਾਰ ਦਾ ਏਡੇ ਉੱਚੇ ਲੈਵਲ ਦਾ ਬੰਦਾ ਸੀ ਨਾ ਕਿ ਅ- ਅਕਸਰ ਦੱਸਦੇ ਆ, ਮੈਂ ਇੰਟਰਵਿਊ ਸੁਣੀਆਂ ਵੀ ਜਿਹੜੀਆਂ ਨਵੀਆਂ ਗਾਇਕਾਂ ਹੁੰਦੀਆਂ ਸੀ, ਦੂਜੇ ਸਿੰਗਰ ਜਿਹੜੇ ਉਹਨਾਂ ਨੂੰ ਯੂਜ਼ ਕਰ ਲੈਂਦੇ ਸੀ, ਇਹ ਬਚਾਉਂਦਾ ਹੁੰਦਾ ਸੀ ਵੀ ਭਾਈ ਸਿਆਣੇ ਬਣੋ, ਸਮਝਦਾਰ ਬਣੋ, ਇਸ ਤਰ੍ਹਾਂ। ਮਤਲਬ ਬੜਾ ਪੋਜ਼ਿਟਿਵ ਬੰਦਾ ਸੀ, ਹਮੇਸ਼ਾ ਹੱਸਦਾ ਖੇਡਦਾ ਰਹਿੰਦਾ ਸੀ, ਗੁਰੂ ਘਰ ਨਾਲ ਵੀ ਜੁੜਿਆ ਸੀ। ਜਿਹੜੇ ਧਾਰਮਿਕ ਗਾਣੇ ਉਹਨੇ ਗਾਏ, ਉਸ ਲੈਵਲ ਦੇ ਧਾਰਮਿਕ ਗਾਣੇ ਨਹੀਂ ਕੋਈ ਗਾ ਪਾਇਆ। ਤੇ ਚਮਕੀਲੇ ਨੂੰ, ਕਿਉਂਕਿ ਚਮਕੀਲੇ ਨੂੰ ਲੋਕਾਂ ਨੇ ਬਹੁਤ ਮੰਨਦੇ ਆ, ਫਿਲਮ ਹਿੱਟ ਹੋ ਜਾਣੀ ਤੇ ਚਮਕੀਲੇ ਦੇ ਰੂਪ ਵਿੱਚ ਦਲਜੀਤਾ ਗੈਂਗ ਤੇ ਬਾਲੀਵੁੱਡ ਗੈਂਗ ਤੇ ਹੋਰ ਜਿੰਨੇ ਵੀ ਇਹਨਾਂ ਦੇ ਪਿੱਛੇ, ਇਹਨਾਂ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ ਵੀਰੋ, ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ। ਗੱਲ ਸਮਝੋ ਵੀਰੋ, ਗੱਲ ਸਮਝੋ।